ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Lifestyle with Shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ 'ਚ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿਹੜੇ ਦੁਪੱਟੇ, ਪੁਰਾਣੇ ਦੁਪੱਟੇ ਪਏ ਰਹਿੰਦੇ ਆ ਤੇ ਇਹ ਜਿਹੜੇ ਬੇਕਾਰ ਹੋ ਜਾਂਦੇ ਆ, ਸੂਟ ਸਾਡੇ ਜਿਹੜੇ ਹੰਢ ਜਾਂਦੇ ਆ ਤੇ ਦੁਪੱਟਿਆਂ ਦਾ ਫਿਰ ਜਿਹੜਾ ਕਿ ਉਹ ਵੇਸਟ ਪਏ ਰਹਿੰਦੇ ਆ। ਤੇ ਅੱਜ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਕਿ ਇਹ ਪੁਰਾਣੇ ਦੁਪੱਟਿਆਂ ਦੇ ਨਾਲ ਅਸੀਂ ਜਿਹੜੇ ਘਰ ਦੇ ਵਿੱਚ ਬਹੁਤ ਹੀ ਵਧੀਆ ਜਿਹੜਾ ਆਰਗੇਨਾਈਜੇਸ਼ਨ ਕਰ ਸਕਦੇ ਆ। ਇਹਨਾਂ ਦੇ ਆਈਡੀਆ ਦੇ ਨਾਲ ਅਸੀਂ ਘਰ ਦੇ ਕਈ ਸਮਾਨ ਨੂੰ ਜਿਹੜਾ ਅਸੀਂ ਡੈਕੋਰੇਟ ਕਰ ਸਕਦੇ ਆ ਤੇ ਕਾਫੀ ਚੀਜ਼ਾਂ ਨੂੰ ਜਿਹੜਾ ਅਸੀਂ ਆਰਗੇਨਾਈਜ਼ ਕਰ ਸਕਦੇ ਹਾਂ। ਤੇ ਇਹ ਸਾਡੇ ਜਿਹੜਾ ਡੈਕੋਰੇਸ਼ਨ ਦੇ ਕੰਮ ਆਉਣਗੇ, ਸਾਡੀਆਂ ਚੀਜ਼ਾਂ ਨੂੰ ਆਰਗੇਨਾਈਜ਼ ਕਰਨਗੇ। ਤੇ ਇਹ ਇਹਨਾਂ ਦਾ ਜਿਹੜਾ ਯੂਜ਼ ਵਾ, ਉਹ ਜਿਹੜੀ ਇਹਨਾਂ ਦੀਆਂ ਟਿਪਸ ਵਾ, ਉਹ ਤੁਹਾਡੇ ਬਹੁਤ ਕੰਮ ਆਉਣਗੀਆਂ। ਤੇ ਤੁਹਾਨੂੰ ਦੱਸਦੇ ਹਾਂ ਕਿ ਇਹਨਾਂ ਦੇ ਜਿਹੜੇ ਆਈਡੀਏ ਵੀ ਕਿਵੇਂ ਕਿਵੇਂ ਅਸੀਂ ਇਹਨਾਂ ਦੁਪੱਟਿਆਂ ਨੂੰ ਯੂਜ਼ ਕਰ ਸਕਦੇ ਹਾਂ। ਕੋਈ ਕੱਟਣ ਦੀ ਜ਼ਰੂਰਤ ਨਹੀਂ, ਕੋਈ ਇਹਨਾਂ ਨੂੰ ਸੀਣ ਦੀ ਜ਼ਰੂਰਤ ਨਹੀਂ। ਹਰ ਕੋਈ ਜਿਹੜਾ ਇਹਨਾਂ ਨੂੰ ਜਿਹੜਾ ਆਈਡੀਆ ਨੂੰ ਯੂਜ਼ ਵਿੱਚ ਲਿਆ ਸਕਦਾ ਹੈ ਤੇ ਐਜ਼ it is ਜਿਸ ਤਰ੍ਹਾਂ ਹੈਗੇ ਤੁਸੀਂ ਇਸੇ ਤਰੀਕੇ ਨਾਲ ਯੂਜ਼ ਵਿੱਚ ਲਿਆ ਸਕਦੇ ਹੋ। ਤੇ ਇਸ ਤੋਂ ਬਾਅਦ ਫਿਰ ਤੁਸੀਂ ਦੁਬਾਰਾ ਜੇ ਤੁਸੀਂ ਇਹ ਦੁਪੱਟੇ ਨੂੰ ਯੂਜ਼ ਕਰਨਾ ਚਾਹੋ ਕਿ ਸੂਟ ਦੇ ਨਾਲ ਤੁਸੀਂ ਵੇਅਰ ਜਿਹੜਾ ਦੁਪੱਟਾ ਕਰਨਾ ਚਾਹੋ, ਤਾਂ ਤੁਸੀਂ ਇਹ ਦੁਬਾਰਾ ਤੋਂ ਇਸ ਨੂੰ ਜਿਹੜਾ ਵਾ ਉਹ ਓਪਨ ਕਰਕੇ ਤਾਂ ਤੁਸੀਂ ਫਿਰ ਇਹਨੂੰ ਯੂਜ਼ ਕਰ ਸਕਦੇ ਹੋ। ਹਾਂਜੀ, ਸਭ ਤੋਂ ਪਹਿਲੀ ਜਿਹੜੀ ਟ੍ਰਿਕ ਆ, ਆਈਡੀਆ ਇਹ ਹੈ ਕਿ ਸਭ ਤੋਂ ਪਹਿਲਾਂ ਅਸੀਂ ਇਹ ਜਿਹਦਾ ਘਰ ਦੇ ਵਿੱਚ ਕੁਸ਼ਨ ਕਵਰ, ਇਹ ਪਿੱਲੋ ਹੁੰਦਾ ਹੈ ਤੇ ਪਿੱਲੋ ਦੇ ਜਦੋਂ ਕਵਰ ਕਈ ਵਾਰੀ ਖਰਾਬ ਹੋ ਜਾਂਦੇ ਆ ਤਾਂ ਸਾਨੂੰ ਜਿਹੜੇ ਆ ਮਹਿੰਗੇ ਭਾਅ ਦੇ ਕਵਰ ਲਿਆਉਣੇ ਪੈਂਦੇ ਆ। ਤੇ ਇਸ ਤਰ੍ਹਾਂ ਅਸੀਂ ਦੁਪੱਟੇ ਦੇ ਨਾਲ ਹੀ ਅਸੀਂ ਇਸ ਦਾ ਕਵਰ ਜਿਹੜਾ ਬਹੁਤ ਵਧੀਆ ਬਣਾ ਸਕਦੇ ਹਾਂ। ਜਿਹੜੇ ਇਸ ਤਰ੍ਹਾਂ ਦੇ ਸ਼ਾਈਨਿੰਗ ਵਾਲੇ ਦੁਪੱਟੇ ਹੁੰਦੇ ਆ, ਬਨਾਰਸੀ ਟਾਈਪ ਜਾਂ ਸਿਲਕੀ ਟਾਈਪ ਜਿਹੜੇ ਦੁਪੱਟੇ ਹੁੰਦੇ ਆ, ਤੇ ਉਹਨਾਂ ਦੇ ਨਾਲ ਅਸੀਂ ਜਿਹੜੇ ਇਹ ਗੋਲ ਪਿੱਲੋ ਜਿਹੜੇ ਆ, ਇਹਨਾਂ ਦਾ ਕਵਰ ਆਸਾਨੀ ਨਾਲ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਦੁਪੱਟੇ ਨੂੰ ਅਸੀਂ ਵਿਛਾ ਲਿਆ ਅਤੇ ਵਿੱਚ ਰੱਖ ਕੇ ਪਿੱਲੋ ਤੇ ਇਹਨੂੰ ਇਸ ਤਰ੍ਹਾਂ ਰਾਊਂਡ ਰਾਊਂਡ ਜਿਹੜਾ ਅਸੀਂ ਇਹਨੂੰ ਇਹਦੇ ਦੁਪੱਟੇ ਦੇ ਵਿੱਚ ਜਿਹੜਾ ਵਾ ਇਹਨੂੰ ਫੋਲਡ ਕਰਦੇ ਜਾਣਾ ਹੈ ਤੇ ਸਾਈਡਾਂ ਤੋਂ ਜਿਹੜਾ ਗਿੱਠ ਗਿੱਠ ਕੱਪੜਾ ਜਿਹੜਾ ਦੋਵੇਂ ਸਾਈਡਾਂ 'ਤੇ ਬਚਣਾ ਚਾਹੀਦਾ ਹੈ। ਤੇ ਇਸ ਤਰੀਕੇ ਦੇ ਨਾਲ ਦੇਖੋ ਸਾਰਾ ਜਿਹੜਾ ਦੁਪੱਟਾ ਹੈ ਗੋਲ ਪਿੱਲੋ ਦੇ ਦੁਆਲੇ ਅਸੀਂ ਰਾਊਂਡ ਰਾਊਂਡ ਜਿਹੜਾ ਕਰਕੇ ਫੋਲਡ ਕਰ ਲੈਣਾ ਹੈ। ਤੇ ਫਿਰ ਜਿਹੜੇ ਸਾਈਡਾਂ ਦੇ ਉੱਪਰ ਜਿਹੜਾ ਇਹ ਕੱਪੜਾ ਬਚਿਆ ਹੈ, ਇਹਨਾਂ ਦੇ ਉੱਪਰ ਅਸੀਂ ਜਿਹੜੀ ਆਮ ਘਰਾਂ ਦੇ ਵਿੱਚ ਰਬੜ ਬੈਂਡ ਹੁੰਦੇ ਆ, ਇਹ ਦੇਖੋ ਰਬੜ ਬੈਂਡ ਅਸੀਂ ਲਗਾ ਦੇਵਾਂਗੇ ਜਾਂ ਕੋਈ ਫੈਂਸੀ ਡੋਰੀ ਹੈ, ਤੁਸੀਂ ਡੋਰੀ ਵੀ ਲਗਾ ਸਕਦੇ ਹੋ। ਤੇ ਮੈਂ ਇਹ ਰਬੜ ਬੈਂਡ ਦੀ ਹੈਲਪ ਦੇ ਨਾਲ ਹੀ ਦੇਖੋ ਇੱਧਰੋਂ ਟਾਈ ਕਰ ਦਿੱਤਾ ਹੈ ਤੇ ਇਹਨੂੰ ਇੱਕ ਵਧੀਆ ਜਿਹੀ ਇਸ ਤਰੀਕੇ ਦੇ ਨਾਲ ਫਲਾਵਰ ਦੀ ਸ਼ੇਪ ਦੇ ਦੇਵਾਂਗੇ। ਤੇ ਦੂਸਰੀ ਸਾਈਡ ਤੋਂ ਵੀ ਅਸੀਂ ਇਸੇ ਤਰੀਕੇ ਦੇ ਨਾਲ ਕਰ ਦੇਵਾਂਗੇ। ਇਹਨੂੰ ਚੋਣਾਂ ਜਿਹੀਆਂ ਪਾ ਕੇ ਇਸ ਤਰ੍ਹਾਂ ਜਿਹੜਾ ਵਾ ਕਰਕੇ ਤੇ ਇੱਧਰੋਂ ਵੀ ਦੇਖੋ ਰਬੜ ਦੇ ਨਾਲ ਜਿਹੜਾ ਇਹਨੂੰ ਟਾਈ ਕਰ ਦਿੱਤਾ ਹੈ। ਤੇ ਹੁਣ ਇਹਨੂੰ ਫੇਰ ਫਲਾਵਰ ਦੀ ਸ਼ੇਪ ਦੇ ਦਾਂਗੇ। ਇਹ ਸਾਈਡਾਂ ਤੋਂ ਬਹੁਤ ਸੋਹਣਾ ਲੱਗਦਾ ਹੈ। ਤੇ ਨਾ ਦੇਖੋ ਇਹਨੂੰ ਨਾ ਤਾਂ ਕੋਈ ਸਿਲਾਈ ਕਰਨ ਦੀ ਲੋੜ ਪਈ ਤੇ ਨਾ ਹੀ ਕੋਈ ਕੱਟ ਲਗਾਇਆ। ਤੇ ਜਦੋਂ ਤੁਹਾਨੂੰ ਯੂਜ਼ ਕਰਨਾ ਹੋਵੇ ਦੁਪੱਟਾ, ਐਜ਼ it is ਤੁਹਾਨੂੰ ਫੇਰ ਇਸੇ ਤਰ੍ਹਾਂ ਮਿਲ ਜਾਵੇਗਾ। ਤੇ ਇਹ ਇੱਕ ਵਧੀਆ ਜਿਹੜਾ ਵਾ ਉਹ ਪਿੱਲੋ ਕਵਰ ਬਣ ਕੇ ਤਿਆਰ ਹੋ ਗਿਆ ਤੇ ਦੇਖਣ ਨੂੰ ਸੋਹਣਾ ਲੱਗਦਾ ਹੈ। ਤੇ ਦੂਸਰਾ ਆਈਡੀਆ ਇਹ ਹੈ ਕਿ ਜਿਸ ਤਰ੍ਹਾਂ ਇਹ ਕੁਸ਼ਨ ਜਿਹੜੇ ਗੱਦੀਆਂ ਪਈਆਂ ਹੁੰਦੀਆਂ ਨੇ ਤੇ ਉਹਦੇ ਉੱਤੇ ਅਸੀਂ ਕੋਈ ਵੀ ਇਸ ਤਰ੍ਹਾਂ ਡਿਜ਼ਾਈਨਰ ਦੁਪੱਟਾ, ਇਹ ਦੇਖੋ ਲਹਿਰੀਆ ਧਾਰੀਦਾਰ ਦੁਪੱਟਾ ਹੈ ਤੇ ਇਹਦੇ ਉੱਪਰ ਬਹੁਤ ਸੋਹਣਾ ਲੱਗੇਗਾ।
ਦੁਪੱਟੇ ਨੂੰ ਅਸੀਂ ਕੋਈ ਕੱਟ ਨਹੀਂ ਲਗਾਉਣਾ ਹੈਗਾ ਤੇ ਕੋਈ ਸਿਲਾਈ ਨਹੀਂ ਕਰਨੀ। ਇਸ ਤਰੀਕੇ ਨਾਲ ਦੁਪੱਟੇ ਨੂੰ ਅਸੀਂ ਕਰ ਲਿਆ ਡਬਲ ਫੋਲਡ ਤੇ ਇਸ ਤਰੀਕੇ ਨਾਲ ਇਹਦਾ ਅਸੀਂ ਕਵਰ ਤਿਆਰ ਕਰਾਂਗੇ। ਡਬਲ ਫੋਲਡ ਕਰਕੇ ਤੇ ਡੇਢ ਕੁ ਗਿੱਠ ਇਹਨੂੰ ਫਿਰ ਇਹਨੂੰ ਇੱਕ ਵਾਰੀ ਫੋਲਡ ਕਰ ਦੇਵਾਂਗੇ। ਫੋਲਡ ਕਰਕੇ ਫਿਰ ਜਿਹਦੀ ਸਾਈਡ ਫੋਲਡ ਕੀਤੀ ਉਹਨੂੰ ਦੂਸਰੀ ਸਾਈਡ ਕਰ ਦੇਵਾਂਗੇ, ਓਪੋਜਿਟ ਸਾਈਡ, ਤੇ ਸੈਂਟਰ 'ਚ ਰੱਖ ਕੇ ਇਹਨੂੰ ਕੁਸ਼ਨ ਨੂੰ ਤੇ ਫਿਰ ਇਹਨੂੰ ਇਹਦੇ ਵਿੱਚ ਅਸੀਂ ਰੈਪ ਕਰ ਦਾਂਗੇ ਇਸ ਤਰੀਕੇ ਨਾਲ। ਪਹਿਲਾਂ ਇੱਕ ਸਾਈਡ ਤੋਂ, ਫਿਰ ਅਸੀਂ ਇਹਨੂੰ ਦੂਜੀ ਸਾਈਡ ਤੋਂ ਰੈਪ ਕਰਾਂਗੇ। ਫਿਰ ਜਿੱਧਰੋਂ ਫੋਲਡ ਕੀਤਾ ਉੱਧਰੋਂ ਨਹੀਂ, ਆਪੋਜਿਟ ਸਾਹਮਣੇ ਸਾਈਡ ਤੋਂ ਇਹਨੂੰ ਕਰਕੇ ਤੇ ਫਿਰ ਅਸੀਂ ਜਿੱਧਰੋਂ ਫੋਲਡ ਕੀਤਾ ਉੱਧਰੋਂ ਦੇ ਵਿੱਚ ਇਹਨੂੰ ਦੋਨੋਂ ਕੋਰਨਰ ਕੱਢ ਕੇ ਤੇ ਇਹਨੂੰ ਇਸ ਤਰੀਕੇ ਦੇ ਨਾਲ ਕਰ ਦੇਣਾ ਹੈ। ਤੇ ਜਿਹੜਾ ਕੁਸ਼ਨ ਆ ਉਹਦੇ ਵਿੱਚ ਰੈਪ ਹੋ ਗਿਆ ਹੈ ਤੇ ਇਹ ਉੱਪਰ ਇਹਦਾ ਕਵਰ ਬਣ ਕੇ ਬੜਾ ਵਧੀਆ ਤਿਆਰ ਹੋ ਗਿਆ। ਜੇ ਤੁਸੀਂ ਚਾਹੋ ਤਾਂ ਇਹਨੂੰ ਪਿੰਨਸ ਸਾਈਡਾਂ 'ਤੇ ਲਗਾ ਸਕਦੇ ਹੋ, ਇਹਨੂੰ ਸੂਈ ਦੇ ਨਾਲ ਟਾਂਕੇ ਵੀ ਲਗਾ ਸਕਦੇ ਹੋ। ਤੇ ਇਸ ਤਰੀਕੇ ਨਾਲ ਜਿਹੜਾ ਇਹ ਕੁਸ਼ਨ ਕਵਰ ਬਣ ਕੇ ਤਿਆਰ ਹੋ ਗਿਆ ਤੇ ਦੇਖੋ ਕਿੱਡਾ ਸੋਹਣਾ ਲੱਗ ਰਿਹਾ ਰੱਖਿਆ ਹੋਇਆ। ਇਹ ਨਿੱਕੇ ਨਿੱਕੇ ਆਈਡੀਆ ਤੁਸੀਂ ਯੂਜ਼ ਕਰ ਸਕਦੇ ਹੋ ਤੇ ਬਹੁਤ ਵਧੀਆ ਲੱਗਦਾ ਹੈ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਤੀਸਰੇ ਨੰਬਰ ਵਾਲਾ ਆਈਡੀਆ। ਤੇ ਇਹਦੇ ਲਈ ਵੀ ਦੇਖੋ, ਇਹ ਟਾਈ ਐਂਡ ਡਾਈ ਦੁਪੱਟਾ ਲਿਆ ਹੈ ਤੇ ਦੁਪੱਟਾ ਲਿਆ ਤੇ ਇਹਦਾ ਵੀ ਅਸੀਂ ਕੁਸ਼ਨ ਕਵਰ ਬਣਾਵਾਂਗੇ। ਤੇ ਇਹਨੂੰ ਜਿਹੜਾ ਵਾ ਸਾਈਡ ਜਿਹੜਾ ਡਬਲ ਫੋਲਡ ਕਰਕੇ ਤੇ ਇਹਨਾਂ ਨੂੰ ਜਿਹੜੀਆਂ ਕੋਰਨਰਾਂ ਤੋਂ ਇੱਕ ਦੂਜੇ ਸਾਈਡ, ਆਪੋਜਿਟ ਸਾਈਡ ਇਹਨੂੰ ਚੰਗੀ ਤਰ੍ਹਾਂ ਜਿਹੜਾ ਅਸੀਂ ਸੈੱਟ ਕਰਾਂਗੇ। ਇੱਕ ਕੋਰਨਰ ਇੱਧਰ ਨੂੰ ਸੈੱਟ ਕੀਤਾ ਤੇ ਦੂਸਰੇ ਕੋਰਨਰ ਨੂੰ ਡਬਲ ਫੋਲਡ ਕਰਕੇ ਤੇ ਬਿਲਕੁਲ ਐਨ ਵਿੱਚ ਕੋਈ ਵੱਟ ਨਾ ਪਵੇ, ਵਲ ਨਾ ਪਵੇ, ਇਸ ਤਰੀਕੇ ਦੇ ਨਾਲ ਕਰ ਲਵਾਂਗੇ। ਤੇ ਫਿਰ ਅਸੀਂ ਇੱਕ ਚੂੜੀ ਲਵਾਂਗੇ, ਜਿਹੜੀ ਬੈਂਗਲ ਆ, ਬੈਂਗਲ ਦੀ ਹੈਲਪ ਦੇ ਨਾਲ ਅਸੀਂ ਇਹਦਾ ਇੱਥੇ ਡਿਜ਼ਾਈਨ ਬਣਾਵਾਂਗੇ। ਤੇ ਇਹ ਵੀ ਬਹੁਤ ਸੋਹਣਾ ਜਿਹੜਾ ਵਾ ਡਿਜ਼ਾਈਨ ਲੱਗਦਾ ਹੈ ਕੁਸ਼ਨ ਕਵਰ ਦਾ। ਤੇ ਬੈਂਗਲਸ ਦੇ ਵਿੱਚੋਂ ਦੀ ਦੁਪੱਟੇ ਨੂੰ ਲੰਘਾ ਕੇ ਤੇ ਨੀਚੇ ਦੀ ਸਾਈਡ ਇਹਦੇ ਵਿੱਚ ਅੰਦਰ ਫੋਲਡ ਕਰ ਦੇਵਾਂਗੇ। ਇਹ ਦੇਖੋ, ਬੈਂਗਲਸ ਦੇ ਵਿੱਚ ਅਸੀਂ ਜਿਹੜਾ ਦੁਪੱਟੇ ਨੂੰ ਜਿਹੜਾ ਵਾ ਉਹ ਕੱਢ ਲਿਆ ਹੈ ਤੇ ਫਿਰ ਜਿਹੜਾ ਦੁਪੱਟਾ ਬਾਕੀ ਬਚਿਆ ਉਹਨੂੰ ਅੰਦਰ ਬਾਹਰ ਅਸੀਂ ਸੈੱਟ ਕਰ ਦੇਵਾਂਗੇ। ਤੇ ਕੁਸ਼ਨ ਦੇ ਉੱਪਰ ਦੇਖੋ ਕਿੱਡਾ ਸੋਹਣਾ ਜਿਹੜਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ ਹੈ। ਤੇ ਇਸ ਤਰੀਕੇ ਨਾਲ ਦੇਖੋ, ਇਹ ਬੈੱਡ ਦੀ ਜਿਹੜੀ ਆ ਬੈੱਡ ਸ਼ੀਟ ਉਹਨਾਂ ਮੈਚ ਕਰ ਰਿਹਾ ਹੈ ਤੇ ਸਾਹਮਣੇ ਇਹ ਪਿੱਲੋ ਤੇ ਰੱਖਿਆ ਜਿਹੜਾ ਸੋਹਣਾ ਲੱਗੇਗਾ। ਤੇ ਇਹਦਾ ਡਿਜ਼ਾਈਨ ਵੀ ਦੇਖੋ ਕਿੱਡਾ ਸੋਹਣਾ ਬਣ ਗਿਆ। ਇਹ ਮਿੰਟਾਂ 'ਚ ਤਿਆਰ ਹੋ ਜਾਂਦਾ ਹੈ ਤੇ ਜਦੋਂ ਮਰਜ਼ੀ ਅਸੀਂ ਇਹਨੂੰ ਚੇਂਜ ਕਰ ਸਕਦੇ ਹਾਂ ਤੇ ਦੁਪੱਟੇ ਨੂੰ ਵੀ ਅਸੀਂ ਬਾਅਦ 'ਚ ਯੂਜ਼ ਕਰ ਸਕਦੇ ਹਾਂ। ਦੇਖੋ, ਬਿਲਕੁਲ ਇਹ ਬੈੱਡ ਸ਼ੀਟ ਨਾਲ ਮੈਚ ਕਰ ਰਿਹਾ ਤੇ ਇਹਦਾ ਡਿਜ਼ਾਈਨ ਵੀ ਜਿਹੜਾ ਅਲੱਗ ਜਿਹਾ ਸੋਹਣਾ ਲੱਗ ਰਿਹਾ। ਤੇ ਇਸ ਤਰੀਕੇ ਨਾਲ ਤੁਸੀਂ ਵੀ ਕਰ ਸਕਦੇ ਹੋ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਤਾਂ ਜੋ ਤੁਹਾਨੂੰ ਹਰ ਇੱਕ ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਮਿਲ ਸਕੇ। ਤੇ ਇਸ ਤੋਂ ਅੱਗੇ ਇੱਕ ਅਸੀਂ ਜਿਹੜਾ ਇਹ ਫਾਲਤੂ ਕਾਰਡਬੋਰਡ ਪਏ ਰਹਿੰਦੇ ਆ, ਬਾਕਸ ਪਏ ਰਹਿੰਦੇ ਆ, ਤੇ ਇਹਨੂੰ ਅਸੀਂ ਵੇਸਟ ਇਸ ਤਰ੍ਹਾਂ ਸੁੱਟ ਦਿੰਦੇ ਆ। ਤੇ ਇਹ ਆ ਜੀ ਦੁਪੱਟਾ। ਦੁਪੱਟਾ ਜਿਹੜਾ ਹੈ ਸਰਦੀਆਂ ਵਾਲੇ ਸੂਟ ਵਾਲਾ ਦੁਪੱਟਾ ਹੈ, ਹਾਰਡ ਦੁਪੱਟਾ ਹੈ। ਤੇ ਇਹਦੇ ਨਾਲ ਅਸੀਂ ਤੁਹਾਨੂੰ ਇਹ ਔਰਗਨਾਈਜ਼ਰ ਵਧੀਆ ਤਰੀਕੇ ਨਾਲ ਡੈਕੋਰੇਟ ਕਰਕੇ ਦਿਖਾਵਾਂਗੇ।
ਕਾਰਡਬੋਰਡ ਨੂੰ ਅਸੀਂ ਜਿਹੜਾ ਇਸ ਤਰ੍ਹਾਂ ਹੀ ਜੇ ਅਸੀਂ ਇਹਦੇ ਵਿੱਚ ਕੱਪੜੇ ਰੱਖਾਂਗੇ ਤਾਂ ਉਹ ਵਧੀਆ ਨਹੀਂ ਲੱਗਦੇ। ਤੇ ਦੁਪੱਟਾ ਥੱਲੇ ਰੱਖ ਕੇ ਤੇ ਉਹਦੇ ਉੱਪਰ ਅਸੀਂ ਇਹ ਜਿਹੜਾ ਬਾਕਸ, ਕਾਰਡਬੋਰਡ ਵਾਲਾ ਬਾਕਸ ਰੱਖ ਲਿਆ ਹੈ। ਤੇ ਚੰਗੀ ਤਰੀਕੇ ਦੇ ਨਾਲ ਜਿਹੜਾ ਵਾ ਇਹ ਦੁਪੱਟੇ ਦੇ ਵਲ ਕੱਢ ਕੇ ਤੇ ਸੈਟਿੰਗ ਕਰਕੇ ਤੇ ਦੁਪੱਟੇ ਨੂੰ ਅਸੀਂ ਇਸ ਤਰੀਕੇ ਦੇ ਨਾਲ ਸਾਈਡਾਂ ਤੋਂ ਅੰਦਰ ਵੱਲ ਨੂੰ ਫੋਲਡ ਕਰ ਦੇਵਾਂਗੇ। ਤੇ ਇਹਨੂੰ ਵੀ ਕੋਈ ਵੀ ਸਟਿਚ ਕਰਨ ਦੀ ਜਾਂ ਇਹਨੂੰ ਜੋੜਨ ਦੀ ਕੋਈ ਲੋੜ ਨਹੀਂ ਹੈਗੀ, ਨਾ ਹੀ ਦੁਪੱਟੇ ਨੂੰ ਕੱਟਿਆ। ਸਾਰਾ ਦੁਪੱਟਾ ਇਸ ਤਰੀਕੇ ਦੇ ਨਾਲ ਅਸੀਂ ਐਡਜਸਟ ਕਰ ਲਿਆ। ਤੇ ਹੁਣ ਅਸੀਂ ਇੱਕ ਨਿਊਜ਼ਪੇਪਰ ਲਿਆ ਏ ਤੇ ਨਿਊਜ਼ਪੇਪਰ ਨੂੰ ਅਸੀਂ ਇਹਦੇ ਜਿਹੜਾ ਬਾਕਸ ਆ, ਇਹਦੇ ਅਕੋਰਡਿੰਗ ਇਹਦਾ ਬੇਸ ਬਣਾ ਲਿਆ ਹੈ। ਓਨਾ ਕੁ ਫੋਲਡ ਕਰਕੇ ਤੇ ਨਿਊਜ਼ਪੇਪਰ ਅਸੀਂ ਜਿਹੜਾ ਨੀਚੇ ਲਗਾ ਤਾ ਹੈ। ਤੇ ਹੁਣ ਦੇਖੋ, ਦੁਪੱਟਾ ਕਿਸੇ ਪਾਸਿਓਂ ਵੀ ਨਹੀਂ ਖਿਸਕੇਗਾ ਤੇ ਨਾ ਹੀ ਇੱਧਰ ਉੱਧਰ ਜਾ ਰਿਹਾ ਹੈ। ਤੇ ਹੁਣ ਇਹਦੇ ਵਿੱਚ ਅਸੀਂ ਦੇਖੋ ਕਿੰਨੇ ਕੱਪੜੇ, ਸਵੈਟਰ ਹੈ, ਕੋਟੀਆਂ ਨੇ, ਜੋ ਵੀ ਹੈਗਾ ਹੈ, ਲੋਅਰ ਹੈ, ਟੀ-ਸ਼ਰਟ ਹੈ ਔਰ ਜੀਨਸ ਆ, ਅਸੀਂ ਕਾਫੀ ਸਮਾਨ ਜਿਹੜਾ ਇਹਦੇ ਵਿੱਚ ਸੈੱਟ ਕਰਕੇ, ਔਰਗਨਾਈਜ਼ ਕਰਕੇ ਰੱਖ ਸਕਦੇ ਹਾਂ। ਤੇ ਇਸ ਤਰੀਕੇ ਦੇ ਨਾਲ ਸੈੱਟ ਕੀਤੇ ਕੱਪੜੇ ਹਿਲਦੇ ਜੁਲਦੇ ਨਹੀਂ। ਤੇ ਦੇਖੋ, ਅਲਮੀਰਾ ਵਿੱਚ ਥੋੜ੍ਹੀ ਜਿਹੀ ਸਪੇਸ ਸੀਗੀ, ਉਹਦੇ ਵਿੱਚ ਅਸੀਂ ਆਰਾਮ ਦੇ ਨਾਲ ਰੱਖ ਦਿੱਤੇ ਆ। ਤੇ ਇਹਦੇ ਉੱਪਰ ਅਸੀਂ ਹੋਰ ਵੀ ਕੋਈ ਚੀਜ਼ ਰੱਖ ਸਕਦੇ ਹਾਂ, ਆਰਾਮ ਦੇ ਨਾਲ ਅਸੀਂ ਗਾਂਹ ਪਿਛਾਂਹ ਕਰ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ ਤੇ ਨਾ ਹੀ ਇਹ ਕੱਪੜੇ ਖਿੱਲਰਨਗੇ। ਇੱਕ ਵਾਰੀ ਕੀਤੀ ਸੈਟਿੰਗ ਸਾਡੇ ਹਮੇਸ਼ਾ ਕੰਮ ਆਏਗੀ। ਤੇ ਦੇਖੋ, ਸਿਲੰਡਰ ਜਦੋਂ ਘਰ ਦੇ ਵਿੱਚ ਵਿਹਲੇ ਪਏ ਰਹਿੰਦੇ ਨੇ ਤੇ ਇਸ ਤਰੀਕੇ ਦੇ ਨਾਲ ਇਹ ਚੰਗੇ ਨਹੀਂ ਲੱਗਦੇ। ਤੇ ਹੁਣ ਤੁਹਾਨੂੰ ਇਹਦੀ ਵੀ ਇੱਕ ਵਧੀਆ ਆਈਡੀਆ ਦੱਸਾਂਗੇ ਜਿਹਦੇ ਨਾਲ ਇਹ ਡੈਕੋਰੇਟ ਹੋ ਜਾਏਗਾ। ਇਹ ਹੈ ਇੱਕ ਦੁਪੱਟਾ। ਦੁਪੱਟੇ ਨੂੰ ਅਸੀਂ ਜਿੰਨਾ ਕੁ ਸਿਲੰਡਰ ਆ, ਉਹਦੇ ਹਿਸਾਬ ਦੇ ਨਾਲ ਅਸੀਂ ਕਰ ਲਿਆ ਹੈ ਸੈੱਟ ਤੇ ਉੱਥੇ ਅਸੀਂ ਇਹਨੂੰ ਡੋਰੀ ਦੇ ਨਾਲ ਕਰ ਦਿੱਤਾ ਹੈ, ਜਿਹੜਾ ਵਾ ਉੱਥੇ ਡੋਰੀ ਬੰਨ੍ਹ ਦਿੱਤੀ ਹੈ। ਤੇ ਬਾਕੀ ਜਿਹੜਾ ਉੱਪਰਲਾ ਹਿੱਸਾ ਦੁਪੱਟੇ ਦਾ ਬਚਿਆ, ਉਹ ਸਾਰਾ ਸਿਲੰਡਰ ਦੇ ਅੰਦਰ ਬਾਹਰ ਅਸੀਂ ਫੋਲਡ ਕਰ ਦਿੱਤਾ ਹੈ। ਤੇ ਹੁਣ ਦੁਪੱਟੇ ਨੂੰ ਅਸੀਂ ਸਿਲੰਡਰ ਦੇ ਚਾਰੇ ਪਾਸੇ ਅਸੀਂ ਜਿਹੜਾ ਵਾ ਫੋਲਡ ਕਰ ਦੇਵਾਂਗੇ। ਤੇ ਇਹ ਦੇਖੋ, ਇਹ ਜਿਹੜਾ ਸਿਲੰਡਰ ਦਾ ਕਵਰ ਬਣ ਕੇ ਤਿਆਰ ਹੋ ਗਿਆ। ਤੇ ਇਹਦੇ ਉੱਪਰ ਅਸੀਂ ਕੋਈ ਵੀ ਪਲੇਟ ਜਾਂ ਕੁਛ ਵੀ ਹੈਗਾ ਏ ਤੁਹਾਡੇ ਕੋਲ ਵਧੀਆ ਡੈਕੋਰੇਟਡ ਪਲੇਟ ਜਾਂ ਭਾਂਡਾ, ਕੁਛ ਵੀ ਇਸ ਤਰੀਕੇ ਦਾ ਥਾਲੀ, ਅਸੀਂ ਉਹਨੂੰ ਰੱਖ ਦੇਵਾਂਗੇ। ਤੇ ਇਹਦੇ ਉੱਪਰ ਅਸੀਂ ਕੋਈ ਵੀ ਰੁਮਾਲ ਜਾਂ ਜਿਹੜਾ ਟੇਬਲ ਮੈਟ ਆ, ਉਹ ਵਿਛਾ ਦੇਵਾਂਗੇ। ਤੇ ਉਹਦੇ ਉੱਪਰ ਅਸੀਂ ਇਹ ਫਲਾਵਰ ਪੋਟ, ਜਿਹੜਾ ਗੁਲਦਸਤਾ, ਇਹ ਰੱਖ ਦਿੱਤਾ ਹੈ। ਤੇ ਦੇਖੋ ਕਿਸ ਤਰ੍ਹਾਂ ਕਿੰਨਾ ਸੋਹਣਾ ਲੱਗ ਰਿਹਾ, ਕਿਸੇ ਨੂੰ ਵੀ ਮਹਿਸੂਸ ਨਹੀਂ ਹੋਏਗਾ ਕਿ ਥੱਲੇ ਨੀਚੇ ਸਿਲੰਡਰ ਹੈ ਜਾਂ ਕੀ ਹੈ। ਤੇ ਇਸ ਤਰੀਕੇ ਨਾਲ ਸਿਲੰਡਰ ਵੀ ਅਸੀਂ ਰੱਖ ਦਿੱਤਾ ਤੇ ਇਹ ਡੈਕੋਰੇਸ਼ਨ ਵੀ ਹੋ ਗਈ। ਤੇ ਇਸ ਤਰੀਕੇ ਨਾਲ ਕਰਕੇ ਅਸੀਂ ਜਿਹੜੀਆਂ ਇਹ ਨਿੱਕੇ ਨਿੱਕੇ ਆਈਡੀਆ ਅਪਣਾ ਕੇ ਤੇ ਘਰ ਨੂੰ ਡੈਕੋਰੇਟ ਕਰ ਸਕਦੇ ਹਾਂ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਕਰਿਓ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।